ਪੰਜਵੀਂ ਜਮਾਤ ਦੇ ਵਿੱਚ ਪੜ੍ਹਦੇ ਮਾਸੂਮ ਬੱਚੇ ਦੀ ਬੇਵਜ੍ਹਾ ਹੀ ਬੇਰਹਿਮੀ ਦੇ ਨਾਲ ਜਾਨ ਚਲੀ ਗਈ ਅਤੇ ਪ੍ਰਸ਼ਾਸਨ ਸਮੇਤ ਸਾਰੇ ਲੋਕ ਸੁੱਤੇ ਪਏ ਨੇ। ਇਹੋ ਜਿਹੀਆਂ ਕਿੰਨੀਆਂ ਹੀ ਘਟਨਾਵਾਂ ਸਾਹਮਣੇ ਆਈਆਂ। ਇਸੇ ਪਿੰਡ ਦੇ ਵਿੱਚ ਇਹ ਦੂਜੀ ਘਟਨਾ ਹੈ ਜਿੱਥੇ ਬੱਚਿਆਂ ਨੂੰ ਕੁੱਤਿਆਂ ਦੇ ਵੱਲੋਂ ਨੋਚ-ਨੋਚ ਕੇ ਖਾਧਾ ਜਾਂਦਾ ਹੈ ਅਤੇ ਫਿਰ ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਕਿਵੇਂ ਤੜਫ-ਤੜਫ ਕੇ ਇਹ ਬੱਚੇ ਮਰੇ ਨੇ, ਇਸ ਗੱਲ ਦਾ ਅੰਦਾਜ਼ਾ ਇਹਨਾਂ ਵੀਡੀਓਜ਼ ਤੋਂ ਲਗਾਇਆ ਜਾ ਸਕਦਾ ਹੈ, ਜਿਸ ਦੇ ਵਿੱਚ ਦੇਖਿਆ ਗਿਆ ਕਿ ਕਿੰਜ ਬੱਚਿਆਂ ਨੂੰ ਕੁੱਤਿਆਂ ਦੇ ਵੱਲੋਂ ਨੋਚਿਆ ਜਾਂਦਾ ਹੈ। ਮੁੱਲਾਂਪੁਰ ਦਾਖਾਂ ਦੀ ਇਹ ਖਬਰ, ਪਿੰਡ ਹਸਨਪੁਰ ਦਾ ਇਹ ਮਾਮਲਾ, ਜਿੱਥੇ ਦਰਦਨਾਕ ਘਟਨਾ ਵਾਪਰੀ। ਪਿੰਡ ਦੇ ਵਿੱਚ ਖੇਤਾਂ 'ਚ ਰਹਿੰਦਾ ਇਹ ਪਰਿਵਾਰ, ਗਿਆਰਾਂ ਕੁ ਸਾਲ ਇਸ ਬੱਚੇ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਕੁੱਤਿਆਂ ਦੇ ਵੱਲੋਂ ਨੋਚ-ਨੋਚ ਕੇ ਖਾ ਲਿਆ ਗਿਆ। ਗੰਭੀਰ ਰੂਪ ਦੇ ਨਾਲ ਜ਼ਖਮੀ ਹੋਣ ਤੋਂ ਬਾਅਦ ਇਸ ਬੱਚੇ ਨੇ ਦਮ ਤੋੜਿਆ। ਇਸ ਮੁੰਡੇ ਦੀ ਪਹਿਚਾਣ ਹਰਸੁਖਪ੍ਰੀਤ ਸਿੰਘ ਪੁੱਤਰ ਰਣਧੀਰ ਸਿੰਘ ਦੇ ਵਜੋਂ ਕੀਤੀ ਗਈ ਹੈ, ਜੋ ਕਿ ਆਪਣੇ ਮਾਪਿਓ ਦਾ ਇਕਲੌਤਾ ਪੁੱਤਰ ਸੀ। ਹਸਨਪੁਰ ਦੇ ਹੀ ਸਰਕਾਰੀ ਸਕੂਲ ਦੇ ਵਿੱਚ ਪੰਜਵੀਂ ਜਮਾਤ ਦਾ ਵਿਦਿਆਰਥੀ ਸੀ। ਇਹ ਮਾੜੀ ਘਟਨਾ ਹੋਣ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਅਤੇ ਇਸ ਦਰਦਨਾਕ ਤਰੀਕੇ ਦੇ ਨਾਲ ਮੁੰਡੇ ਦੀ ਜਾਨ ਜਾਣ ਤੋਂ ਬਾਅਦ ਪੂਰੇ ਪਿੰਡ ਵਾਸੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਲੁਧਿਆਣਾ ਫਿਰੋਜ਼ਪੁਰ ਕੌਮੀ ਮਾਰਗ ਤੇ ਧਰਨਾ ਲਗਾ ਕੇ ਆਵਾਜਾਈ ਨੂੰ ਠੱਪ ਕੀਤਾ। ਗੁੱਸੇ ਦੇ ਨਾਲ ਭਰੇ ਹੋਏ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਪਰ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਕਿ ਹੁਣ ਇਸ ਨੂੰ ਪੁਲਿਸ ਅਤੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣ ਤੋਂ ਬਾਅਦ ਉਹਨਾਂ ਨੂੰ ਜਗਾਇਆ ਜਾਵੇ। ਕਿੰਨੇ ਹੀ ਮਾਮਲੇ ਇਹੋ ਜਿਹੇ ਸਾਹਮਣੇ ਆ ਚੁੱਕੇ ਨੇ ਜਿੱਥੇ ਸਵੇਰੇ ਸੈਰ ਕਰਦੀਆਂ ਬੀਬੀਆਂ ਤੇ ਕਦੇ ਬਾਬਿਆਂ ਦੇ ਉੱਪਰ ਕੁੱਤਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਬੇਬਸ ਅਤੇ ਬੇਸੁੱਧ ਹੋ ਕੇ ਉਹ ਸੜਕ ਤੇ ਡਿੱਗ ਪੈਂਦੇ ਨੇ, ਜਿਸ ਮਗਰੋਂ ਹਸਪਤਾਲ ਲਿਜਾਂਦੇ ਸਮੇਂ ਉਹਨਾਂ ਦੀ ਵੀ ਜਾਨ ਚਲੀ ਜਾਂਦੀ ਹੈ। ਕਿੰਨੇ ਹੀ ਜਾਣੇ ਇਹੋ ਜਿਹੀਆਂ ਮਾੜੀਆਂ ਘਟਨਾਵਾਂ ਦਾ ਸ਼ਿਕਾਰ ਹੋਏ ਨੇ, ਪਰ ਇਸ ਦੇ ਲਈ ਜ਼ਿੰਮੇਦਾਰ ਕੌਣ ਹੈ? ਕੀ ਪ੍ਰਸ਼ਾਸਨ ਆਪਣੇ ਆਪ ਨੂੰ ਇਸ ਦੇ ਲਈ ਜ਼ਿੰਮੇਦਾਰ ਠਹਿਰਾਏਗਾ? ਕਿਉਂਕਿ ਲੋਕਾਂ ਦਾ ਤਾਂ ਇਹੀ ਕਹਿਣਾ ਹੈ ਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਨੂੰ ਫੜ ਕੇ ਇੱਕ ਪਾਸੇ ਕੀਤਾ ਜਾਵੇ। ਅਵਾਰਾ ਪਸ਼ੂਆਂ ਦੇ ਕਾਰਨ ਵੀ ਕਈ ਹਾਦਸੇ ਹੁੰਦੇ ਨੇ, ਕਈ ਐਕਸੀਡੈਂਟ ਹੁੰਦੇ ਨੇ ਸੜਕਾਂ ਦੇ ਉੱਪਰ, ਉਹਨਾਂ ਦਾ ਵੀ ਕੋਈ ਹਿੱਲਾ ਨਹੀਂ ਕੀਤਾ ਜਾਂਦਾ ਅਤੇ ਇੱਧਰ ਹੁਣ ਕੁੱਤਿਆਂ ਦੇ ਵੱਲੋਂ ਪਿੰਡਾਂ ਦੇ ਵਿੱਚ ਮਾਸੂਮ ਬੱਚਿਆਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੈ। ਇਸ ਦੇ ਲਈ ਜ਼ਿੰਮੇਦਾਰ ਕੌਣ ਹੈ? ਇਹ ਪਰਿਵਾਰਕ ਮੈਂਬਰ ਕਦੇ ਵੀ ਇਹੋ ਜਿਹੀਆਂ ਮਾੜੀਆਂ ਘਟਨਾਵਾਂ ਨੂੰ ਨਹੀਂ ਭੁਲਾ ਪਾਉਂਦੇ, ਪਰ ਸਰਕਾਰ ਅਤੇ ਪ੍ਰਸ਼ਾਸਨ ਦੇ ਵਿੱਚ ਬੈਠੇ ਲੋਕ ਇੱਕਾ ਦੁੱਕਾ ਘਟਨਾਵਾਂ ਦਾ ਜ਼ਿਕਰ ਕਰਨ ਤੋਂ ਬਾਅਦ ਉਸ ਤੋਂ ਬਾਅਦ ਸੌਂ ਜਾਂਦੇ ਨੇ, ਪਰ ਇਹਨਾਂ ਦਾ ਪੁਖਤਾ ਹੱਲ ਨਹੀਂ ਕੀਤਾ ਜਾਂਦਾ। ਇਸ ਸਮੇਂ ਉਹ ਪਰਿਵਾਰ ਜੋ ਬਿਨਾਂ ਕਸੂਰੋਂ ਬੇਬਸ ਹੋਇਆ ਬੈਠਾ ਹੈ, ਮਿੰਟਾਂ ਦੇ ਵਿੱਚ ਉਹਨਾਂ ਦਾ ਘਰ ਉਜੜ ਗਿਆ, ਇਕਲੌਤਾ ਪੁੱਤ ਘਰ ਤੋਂ ਚਲਾ ਗਿਆ। ਪੰਜਵੀਂ ਕਲਾਸ ਦੇ ਵਿੱਚ ਇਹ ਮੁੰਡਾ ਪੜ੍ਹਦਾ ਸੀ, ਪਰ ਕਿਸ ਤਰ੍ਹਾਂ ਦੇ ਨਾਲ ਨੋਚ-ਨੋਚ ਕੇ ਇਸ ਨੂੰ ਕੁੱਤੇ ਖਾ ਗਏ, ਜਿਸ ਤੋਂ ਬਾਅਦ ਪਰਿਵਾਰ ਵੀ ਡੂੰਘੇ ਸਦਮੇ ਦੇ ਵਿੱਚ। ਆਖਿਰਕਾਰ ਹੁਣ ਕੀ ਕਾਰਵਾਈ ਹੋਣੀ ਚਾਹੀਦੀ ਹੈ? ਤੁਸੀਂ ਕਿਸ ਨੂੰ ਸਿੱਧੇ ਤੌਰ ਤੇ ਜ਼ਿੰਮੇਦਾਰ ਮੰਨਦੇ ਹੋ ਅਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਾ ਹੋਣ, ਉਸ ਦੇ ਲਈ ਕੀ ਕਰਨਾ ਚਾਹੀਦਾ ਹੈ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।
ਕੀ ਕਰਨਾ ਉਹਨੇ ਪੰਚਾਇਤ ਨੇ? ਪੰਚਾਇਤ ਦਾ ਫੈਸਲਾ ਹੋਣਾ ਚਾਹੀਦਾ ਹੈ। ਅੱਜ ਪੰਚਾਇਤ ਕੁੱਤੇ ਮਾਰਨ ਦਾ ਫੈਸਲਾ ਲਵੇ, ਕੱਲ ਨੂੰ ਪਰਚੇ ਕਰਦੇ ਮੀਡੀਆ ਵਾਲੇ ਸਾਰੇ ਆ ਕੇ ਕਹਿਣਗੇ ਜੀ ਜਾਨਵਰ ਮਾਰਤਾ। ਬੰਦੇ ਮਾਰੇ ਦਾ ਉਹਨਾਂ ਨੂੰ ਕੋਈ ਦੁੱਖ ਨਹੀਂ ਹੈ ਉਹਨਾਂ ਨੂੰ।
ਜਾਨਵਰ ਮਾਰੇ ਦਾ ਦੁੱਖ।
ਤਿੰਨ ਚਾਰ ਹੋ ਗਏ ਬਾਈ ਮਾਰੇ ਬੰਦੇ ਮਾਰੇ ਨੂੰ, ਕਿੰਨੇ ਦਿਨ ਹੋ ਗਏ?
ਅਸੀਂ ਕਹਿੰਦੇ ਵੀ ਇੱਕ ਘਰ ਉੱਜੜੇ, ਹੋਰ ਨਾ ਕਿਸੇ ਦਾ ਘਰ ਉੱਜੜੇ।
ਉੱਜੜੇ। ਅੱਗੇ ਇੱਕ ਦਿਨ ਹੋਰ ਹੋਇਆ ਬੀਬੀ।
ਤੇ ਪਿਛਲੇ ਐਤਵਾਰ ਵੀ ਇੱਕ ਬੱਚਾ ਏਡਾ ਹੀ ਖਾਧਾ ਕੁੱਤਿਆਂ ਨੇ। ਇੱਕ ਦੋ ਘਰ ਉੱਜੜ ਕੇ ਹੋਰ ਕਿਸੇ ਦਾ ਘਰ ਨਾ ਉੱਜੜੇ। ਅਸੀਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਹੱਲ ਕਰੋ ਕੋਈ, ਜਾਂ ਪੰਚਾਇਤ ਨੂੰ, ਸਰਪੰਚ ਨੂੰ, ਕਿਸੇ ਮੋਹਤਬਰ ਬੰਦਿਆਂ ਨੂੰ ਇਹਦਾ ਅਧਿਕਾਰ ਦਿੱਤਾ ਜਾਵੇ।
ਦੋ ਜਣਾਂ ਨੂੰ ਪੈ ਗਏ, ਉਹ ਪਾੜ ਤੇ ਸਾਰੇ।
ਫਿਰ ਯਾਰ ਉਹੀ ਤਾਂ ਗੱਲ, ਹੱਲ ਹੋਣਾ ਚਾਹੀਦਾ ਨਾ ਇਹਦਾ।
ਹੱਲ ਨਹੀਂ ਕਰਦੀ ਨਾ ਸਰਕਾਰ, ਉਹ ਤਾਂ ਕਹਿੰਦੀ ਆ ਵੀ ਤੁਸੀਂ ਮਾਰਨੇ ਨਹੀਂ।
ਪਹਿਲਾਂ ਇਹ ਅਵਾਰਾ ਕੁੱਤੇ ਹੱਡਾਂ ਰੋੜੀ ਵਾਲੇ ਇੱਧਰਲੇ ਪਾਸੇ ਰ- ਰੇਲੇ ਲੈਣਾ ਪਾਸੇ ਰਹਿ- ਆਉਂਦੇ ਆ ਜ਼ਿਆਦਾ।
ਹਾਂ।
ਹੁਣ ਜਾਣੇ ਪਹਿਲਾਂ ਹਫ਼ਤਾ ਕੁ ਪਹਿਲਾਂ ਇੱਕ ਭਈਆਂ ਦਾ ਜਵਾਕ ਸੀ ਉਹਨੂੰ ਪੈ ਨਿਕਲਿਆ, ਸਿਰ ਸੁਰ ਦਾ ਸਾਰੇ ਪਾੜਤਾ ਸੀ।
ਅੱਛਾ।
ਤੇ ਫਿਰ ਪੁਲਿਸ ਕੰਪਲੇਂਟ ਕੀਤੀ, ਪੁਲਿਸ ਕੰਪਲੇਂਟ ਨੇ ਕੁਛ ਨਹੀਂ ਕੀਤਾ। ਬਸ ਐਫ ਆਈ ਆਰ ਦਰਜ ਕੀਤੀ, ਤੁਹਾਨੂੰ ਪਤਾ ਹੀ ਹੈ ਇੱਥੇ ਪ੍ਰਸ਼ਾਸਨ ਕੀ ਹੈ।
ਬਿਲਕੁਲ।
ਕਾਪੀ ਬੰਦ ਕਰਕੇ ਕੰਮ ਸਾਰਦਾ ਸੌ ਜਾਂਦੇ ਆ।
ਹਾਂ।
ਹੁਣ ਅੱਜ ਸਵੇਰ ਦੀਆਂ ਅਵਾਰਾ ਕੁੱਤਿਆਂ ਨੇ ਤਿੰਨ ਵਾਰੀ ਅਵਾਰਾ ਕੁੱਤੇ ਪਏ ਆ। ਆ ਇੱਕ ਮੁੰਡਾ ਸੀ ਇੱਥੇ ਘਰ ਆ ਸਾਹਮਣੇ।
ਹਾਂ।
ਉਹ ਕੁੱਤਾ ਭੈਣ ਦਾ ਖਾ ਗਿਆ ਜਵਾਕ ਨੂੰ, ਮੂੰਹ ਮਾਂ ਸਾਰਾ ਪਾੜਤਾ। ਜਿਹੜਾ ਮੁੰਡੇ ਦਾ ਪਿਓ ਸਾਹਮਣੇ ਬੈਠਾ ਵਾ, ਉਹਦੇ ਹੱਥਾਂ 'ਚ ਬੱਚੇ ਦੀ ਜਾਨ ਨਿਕਲੀ ਆ।
ਮਤਲਬ ਮੁੰਡੇ ਨੂੰ ਘਰੇ ਆ ਕੇ ਕੁੱਤੇ ਨੇ ਹਮਲਾ ਕਰਤਾ ਮੁੰਡੇ ਤੇ।
ਘਰੇ ਆ ਵੜੇ ਕੁੱਤੇ?
ਘਰੇ ਆ ਵੜੇ ਆ। ਸਵੇਰੇ ਉਹ ਬਾਥਰੂਮ ਗਿਆ ਸੀ ਉੱਠ ਕੇ।
ਹਾਂ।
ਤੇ ਜਾਨੂੰ ਪੈ ਗਏ, ਜਾਨੂੰ ਦਸ ਕੁ ਮਿੰਟ ਬਾਅਦ ਇਹਨਾਂ ਨੇ ਜਾ ਕੇ ਦੇਖਿਆ ਤੇ ਕੁੱਤੇ ਘੜੀਸੀ ਫਿਰਦੇ ਮੁੰਡੇ ਨੂੰ, ਗਿਆਰਾਂ ਬਾਰਾਂ ਸਾਲ ਦਾ ਮੁੰਡਾ ਸੀ।
ਬਾਈ ਜੀ ਤਕਰੀਬਨ ਸਾਢੇ ਅੱਠ ਵਜੇ ਦੀ ਗੱਲ ਆ।
ਹਾਂ।
ਕੋਲੀ ਘਰ ਆ।
ਹਾਂ।
ਆਪਦੇ ਵਿਹੜੇ ਦੇ ਵਿੱਚੋਂ ਜੀ ਆਪਾਂ ਨਾਲ ਖੇਤ ਦੇ ਵਿੱਚ ਪਾਇਆ ਪਿਆ ਬੱਚਾ, ਜਿਵੇਂ ਆਪਾਂ ਆਮ ਬਾਹਰ ਖੜੇ ਹੁੰਦੇ ਆ, ਬਸ ਉੱਥੋਂ ਹੀ ਕੁੱਤੇ ਆਏ ਆ।
ਹਾਂ। ਹੂੰ। ਹੂੰ।
ਪੰਜ ਤਰੀਕ ਨੂੰ ਪਹਿਲਾਂ ਇੱਕ ਬੱਚੇ ਦੀ ਉਹਦੇ ਖੇਤ ਦੇ ਵਿੱਚ ਉਹਨੂੰ ਮਾਰਤਾ, ਉਹਦੀ ਡੈਥ ਹੋ ਗਈ, ਖਾ ਕੇ ਨੋਚ ਨੋਚ ਕੇ।
ਐਸੇ ਪੰਜ ਨੂੰ ਹੀ?
ਆਹ ਪੰਜ ਤਰੀਕ ਨੂੰ।
ਹੂੰ।
ਕਿੰਨੇ ਦਾ ਬੱਚਾ ਤੇ ਕਿੰਨੀ ਕੁ ਉਮਰ ਆ ਬੱਚੇ ਦੀ?
ਬਾਰਾਂ ਸਾਲ ਦੀ ਉਮਰ ਆ।
ਹੂੰ।
ਸਾਡਾ ਵੀਰ ਆ ਰਣਧੀਰ ਸਿੰਘ ਧੀਰਾ ਕਹਿੰਦੇ ਸੀ ਇਹਨੂੰ, ਥੇ ਵਾਲੇ ਬਾਈ ਦੇ ਆ।
ਹੂੰ। ਹੂੰ।
ਤੇ ਉਹਦੀਆਂ ਅੱਖਾਂ ਦੇ ਸਾਹਮਣੇ ਸਿਰਫ ਦਸ ਮਿੰਟ ਉਹਨੇ ਜਾਨੂੰ ਉੱਥੋਂ ਪਹੁੰਚਣਾ, ਦਸਾਂ ਮਿੰਟਾਂ ਦੇ ਵਿੱਚ ਬੱਚੇ ਨੂੰ ਦੇਖ ਲਓ ਨੋਚ ਕੇ ਖਾ।
ਨਹੀਂ, ਜਦੋਂ ਪਹਿਲੇ ਬੱਚੇ ਦੀ ਮੌਤ ਹੁੰਦੀ ਆ, ਉਹਨੂੰ ਨੋਚ ਨੋਚ ਕੁੱਤੇ ਖਾਂਦੇ ਆ, ਤੁਸੀਂ ਉਹਦੀ ਕਿਤੇ ਅ, ਅ, ਸ਼ਿਕਾਇਤ ਜਾਂ ਕੋਈ ਗੱਲਬਾਤ?
ਪ੍ਰਸ਼ਾਸਨ ਦੇ ਕੋਲੇ ਆ।
ਕਿੱਥੇ ਗਏ ਮਤਲਬ ਤੁਸੀਂ? ਮੁੱਲਾਪੁਰ?
ਮੁੱਲਾ ਮੁੱਲਾਪੁਰ ਥਾਣੇ ਗਏ ਆ।
ਕੀ ਕਿਹਾ ਐਸਐਚਓ ਸਾਹਿਬ ਨੇ ਤੁਹਾਨੂੰ?
ਉਹ ਤੋਂ ਬਸ ਆਪਸ ਵਿੱਚ ਫਸਲ ਦਿੱਤਾ, ਇਹ ਤਾਂ ਆਪਦੇ ਤੌਰ ਤੇ ਗੇੜਾ ਮਾਰ ਕੇ ਗਏ ਇਹਨਾਂ ਨੇ।
ਬਸ ਗੇੜਾ ਮਾਰ ਕੇ?
ਗੇੜਾ ਮਾਰ ਕੇ ਜੋ ਉਹਨਾਂ ਦਾ ਆਪਦੀ ਡਿਊਟੀ ਦੇ ਹਿਸਾਬ ਨਾਲ ਆਪਦਾ ਗੇੜਾ ਮਾਰ ਕੇ, ਪਰ ਗਾਹਾਂ ਤੋਂ ਕੋਈ ਇਹਨਾਂ ਨੇ ਐਕਸ਼ਨ ਕਰਿਆ ਨਹੀਂ। ਗਾਹਾਂ ਕੋਈ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ ਗਿਆ ਵੀ ਇਹ ਗੱਲਾਂ ਹੋ ਰਹੀਆਂ ਨੇ, ਤਾਂ ਪ੍ਰਸ਼ਾਸਨ ਡੀਸੀ ਸਾਹਿਬ ਕਿਉਂ ਅੱਡ ਕਿਉਂ ਨਹੀਂ ਕਰ ਸਕਦੇ ਯਾਰ?
ਹੂੰ। ਆ ਡੀਸੀ ਸਾਹਿਬ ਦੇ ਹੂੰ।
ਬਿਲਕੁਲ ਇਨਸਾਨ ਨੂੰ ਮਾਰ ਸਕਦਾ।
ਕਿਉਂ ਨਹੀਂ ਕਰ ਸਕਦੇ?
ਪਰ ਮੇਰੇ-
ਕਿਹੜਾ ਕਾਨੂੰਨ ਕਹਿੰਦਾ ਜਿਹੜੇ ਆਦਮਖੋਰ ਜਾਨਵਰ ਹੋਵੇ, ਆਦਮਖੋਰ ਜਾਨਵਰ ਹੋਵੇ, ਕਾਨੂੰਨ ਇਹ ਚੀਜ਼ ਕਹਿੰਦਾ ਉਹਦੇ ਕੋਲ ਅਧਿਕਾਰ ਨੇ ਆਦਮਖੋਰ ਨੂੰ ਮਾਰਨ ਦੀ, ਉਹ ਪਰਮਿਸ਼ਨ ਦੇ ਸਕਦੇ ਆ ਉਹ।
ਹਾਂ,
ਅਸੀਂ ਅੱਜ ਅੱਜ ਅਸੀਂ ਆਪਦੇ ਪਿੰਡ ਦੀ ਗੱਲ ਕਰ ਲੈਂਦੇ ਆ, ਚੁੱਪ ਜੀ ਅਸੀਂ ਕੁੱਤੇ ਵੀ ਗੱਲ ਕਰਦੇ ਸੀ, ਚਲੋ ਅਸੀਂ ਚੁੱਪ ਜੀ ਤੇ ਕੁੱਤੇ ਜਿਹੜੇ ਪੰਜ ਦਸ ਮਾਰ ਦਾਂਗੇ।
ਹਾਂ।
ਕੀ ਇਹ ਸਾਡੇ ਇਕੱਲੇ ਹਸਨਪੁਰ ਭਨੋੜ ਦਾ ਮਸਲਾ ਇਹ?
ਸਾਰੇ ਪੰਜਾਬ ਦਾ ਹੀ ਆ, ਸਾਰੀ ਦੁਨੀਆ ਦਾ। ਹਾਂ ਬਿਲਕੁਲ।
ਆਏ ਦਿਨ ਹੁੰਦੇ ਆ।
ਹੂੰ।
ਗੱਲ ਆ ਲੋਕ ਅੱਜ ਬੱਚੇ ਦਾ ਨੁਕਸਾਨ ਹੋ ਗਿਆ, ਸਿਆਣੇ ਬੰਦੇ ਨੂੰ ਵੀ ਢਾਹ ਸਕਦਾ ਕਿ ਲੇਡੀਜ਼ ਨੂੰ ਵੀ ਕਰ ਸਕਦਾ, ਲੇਡੀ ਤਾਂ ਉਦੋਂ ਵੀ ਕਮਜ਼ੋਰ
ਹੂੰ। ਇਹ ਸਾਡੇ ਖੁਦ ਪਿੰਡ ਵਾਪਰੀ ਆ ਗੱਲ। ਸਾਡੇ ਸਾਬਕਾ ਸਰਪੰਚ ਸੀ ਭਰਪੂਰ ਸਿੰਘ।
ਹਾਂਜੀ।
ਸਿਆਣੇ ਬਣੇ ਬੰਦੇ ਮੋਟਰ ਤੇ ਚਲੇ ਗਏ ਖੇਤ ਗੇੜਾ ਦੇਣ, ਮਗਰ ਕੁੱਤੇ ਬਹਿ ਗਏ, ਖੇਤ ਵਾਲੀ ਮੋਟਰ ਦੇ ਉੱਪਰ ਚੜ੍ਹ ਕੇ ਬਚਿਆ ਉਹ।
ਹਾਂਜੀ।
ਉਦੋਂ ਬਾਅਦ ਲੇਡੀਜ਼ ਫੜੀ ਆ, ਹੁਣ ਲੇਡੀਜ਼
ਅੱਜ ਅੱਜ ਤਿੰਨ ਤਿੰਨ ਹਮਲੇ ਕਰਤੇ ਦੱਸੋ।
ਅੱਛਾ।
ਉਹ ਹੁਣ ਇਹ ਗੱਲ ਹੈ ਵੀ ਵੀ ਘੱਟੋ ਘੱਟ ਯਾਰ ਆਏ ਦਿਨ ਪਿੰਡਾਂ ਦੇ ਵਿੱਚ ਇਹ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਮਾੜਾ ਮੋਟਾ ਯਾਰ ਸਾਡੇ ਲੋਕਾਂ ਨੂੰ ਵੀ ਜਾਗਰਤੀ ਆਵੇ ਯਾਰ, ਐਡਾ ਵੱਡਾ ਹਾਦਸਾ ਹੋ ਗਿਆ, ਦੋ ਮਿੰਟ ਹੀ ਅਫਸੋਸ ਕਰਕੇ ਚਲੇ ਗਏ ਵੀ ਬੱਚਿਆਂ ਦਾ ਹੋ ਗਿਆ ਜੀ, ਕੁੱਤੇ ਸੀਗੇ ਜੀ, ਪਰ ਯਾਰ ਇਹ ਸਮੱਸਿਆ ਦਾ ਹੱਲ ਇਹ ਇਹ ਹੱਲ ਥੋੜੀ ਹੈ।
ਨਹੀਂ, ਇੱਕ ਇੱਕ ਗੱਲ ਇਹ ਵੀ ਆ ਵੀ ਜਿਹੜੇ ਆਮ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਆ ਜਿਹੜੇ ਕੁੱਤੇ ਫਿਰਦੇ ਹੁੰਦੇ ਆ ਆਮ ਆਪਣੇ ਤਰ੍ਹਾਂ ਮੂਹਰੇ, ਵੀ ਉਹ ਨਹੀਂ ਇੰਨੇ ਭਿਆਨਕ ਹੁੰਦੇ, ਜਿਹੜੇ ਹੱਡਾ ਰੋੜੀ ਵਾਲੇ ਉਹੀ ਆ ਇਹ।
ਇਹ ਇਹਦੇ ਚ ਅੰਤਰ ਆ ਜੀ।
ਹਾਂਜੀ।
ਦੇਖੋ, ਜਿਹੜੇ ਹੱਡਾ ਰੋੜੀ ਵਾਲੇ ਕੁੱਤੇ ਆ ਨਾ, ਹੱਡਾ ਰੋੜੀ ਵਾਲੇ ਕੁੱਤੇ ਵੀ ਜਲਦੀ ਬੰਦੇ ਤੇ ਹਮਲਾ ਨਹੀਂ ਕਰਦੇ।
ਹਾਂ। ਹਾਂ।
ਇਹ ਇਹ ਉਹ ਕੁੱਤੇ ਨੇ ਹੱਡਾ ਰੋੜੀ ਦੇ ਵਿੱਚ ਨਹੀਂ, ਇਹ ਫਿਰਦੇ ਜਿਵੇਂ ਆਪਣੇ ਕਲੋਨੀਆਂ, ਸ਼ਹਿਰੀ ਏਰੀਆ ਆ ਗਿਆ, ਕਲੋਨੀਆਂ ਨੇ, ਉੱਥੇ ਕੀ ਆ, ਕੱਟਾ ਬੱਸਾ ਕੋਈ ਮਿਲ ਗਿਆ, ਜਾਨਵਰ ਬਾਰਾ ਮਿਲ ਗਿਆ, ਉਹਨਾਂ
ਹੂੰ ਹੂੰ ਮਾਸ ਨੂੰ ਹੀ ਪੈਂਦੇ ਆ ਜਾਣੀ, ਮਾਸ ਨੂੰ ਹੀ ਪੈਂਦੇ, ਮਾਸ ਨੂੰ ਹੀ ਪੈਂਦੇ ਆ ਜਾਣੀ।
ਮਾਸ ਨੂੰ ਪਏ ਸ਼ਿਕਾਰ ਕਰਨਾ, ਉਹ ਗਿੱਜ ਗਈ।
ਹੂੰ।
ਜਿਹੜੇ ਹੱਡਾ ਰੋੜੀ ਵਾਲੇ ਕੁੱਤੇ ਆ, ਉਹ ਉਦੋਂ ਜਾ ਕੇ ਜਾਂ ਆਪਾਂ ਕਹਿੰਦੇ ਬਹੁਤ ਘੱਟ ਚਾਂਸ ਹੁੰਦੇ ਆ। ਪਹਿਲੀ ਗੱਲ, ਹੱਡਾ ਰੋੜੀ ਦੇ ਕੋਲ ਜਲਦੀ ਕੋਈ ਲੰਘਦਾ ਨਹੀਂ,
ਡਰਦਾ ਆਪਾਂ ਵੀ ਨਹੀਂ ਲੰਘਦੇ। ਹਾਂ ਹਾਂ।
ਯਾਰ ਕੀ ਘਰ ਆਪਣਾ ਹੱਡਾ ਰੋੜੀ ਆ, ਆਪ ਘਰੇ ਆਪਾਂ ਬੈਠੇ ਆ, ਆਪਾਂ ਖੇਤ ਆ ਯਾਰ, ਆਪਾਂ ਨੂੰ ਅਚਾਨਕ ਝੁੰਡ ਝੁੰਡ ਬਣਾ ਕੇ ਝੁੰਡ ਬਣਾ ਕੇ ਕੁੱਤੇ ਆ ਗਏ, ਆਪਾਂ ਤਾਂ ਸੋਚਿਆ ਤੱਕ ਨਹੀਂ ਹੁੰਦਾ।
ਹੁਣ ਲਾਸਟ ਕੁਐਸਚਨ ਵੀ ਐਸਐਚਓ ਸਾਹਿਬ ਨੇ ਹੁਣ ਕੀ ਕਿਹਾ ਵਾ ਵੀ ਤੁਰੰਤ ਐਕਸ਼ਨ ਲੈਂਦੇ ਆ ਜਾਂ ਨਹੀਂ?
ਦੇਖੋ, ਜਿਹੜੀ ਗੱਲ ਆ ਗਈ ਐਕਸ਼ਨ ਲੈਣ ਦੀ, ਇਹ ਕੰਮ ਆ ਡੀਸੀ ਦਾ ਪਰਮਿਸ਼ਨ ਦੇਣਾ, ਇਹ ਜੋ ਉਹਨਾਂ ਦਾ ਬਣਦਾ ਆਪਦਾ ਆਏ ਨੇ, ਪਰ ਇਹ ਸਿਰਫ ਦੱਸ ਸਕਦੇ ਆ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਦੇ ਧਿਆਨ ਦਾ ਡੀਸੀ ਸਾਹਿਬ ਦਾ ਧਿਆਨ ਚ ਲਿਆ ਸਕਦੇ ਆ, ਉਹਨਾਂ ਕੋਲੋਂ ਉਹਨਾਂ ਨੂੰ ਸਾਰਾ ਮਸਲਾ ਦੱਸ ਸਕਦੇ ਆ ਵੀ ਇਹਨਾਂ ਦੀ ਮੰਗ ਇਹ ਆ।
ਹੂੰ। ਹੂੰ
ਜਿਹੜਾ ਆਰਡਰ ਦੇਣਾ ਵਾ ਉਹਦਾ ਡੀਸੀ ਸਾਹਿਬ ਦੇ ਸਕਦੇ ਆ, ਐਸਡੀਐਮ ਸਾਹਿਬ ਦੇ ਸਕਦੇ ਆ, ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆ।
ਹੂੰ
ਇਹਨਾਂ ਨੂੰ ਦੱਸਤਾ ਵੀ ਭਾਈ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿਓ ਉਹਨਾਂ ਦੇ, ਉਹ ਆਰਡਰ ਕਰਨ।
ਹੂੰ
ਜਿਹੜੀ ਹੁਣ ਜਿਹੜੀ ਜੁੰਡਲੀ ਤੁਰੀ ਫਿਰਦੀ ਆ ਕੁੱਤਿਆਂ ਦੀ, ਜਿਹਦੇ ਇੱਕ ਬੱਚੇ ਦੀ ਡੈਥ ਹੋਣ ਤੋਂ ਬਾਅਦ, ਉਹਦੇ ਹਮਲਾ ਕਰਨ ਤੋਂ ਬਾਅਦ ਤਿੰਨ ਹਮਲੇ ਉਹਨਾਂ ਨੇ ਫੇਰ ਕਰਤੇ।
ਪਿੰਡ ਪਿੰਡ ਜਾ ਕੇ
ਅਸੀਂ ਮੰਨ ਲਓ ਅੱਜ ਅੱਜ ਅਸੀਂ ਉਹਨੂੰ ਇੱਕ ਨੂੰ ਮਾਰ ਦਿੰਨੇ ਆ, ਇੱਕ ਨੂੰ ਮਾਰ ਦਿੰਨੇ ਆ, ਮੰਨ ਲਓ।
ਪਿੰਡ ਜਾ ਕੇ ਦੁਬਾਰਾ
ਇਹ ਪਿੰਡ 'ਚ ਹੋਇਆ ਵਾ
ਯਾਰ, ਇੱਕ ਨੇ ਵੀਡੀਓ ਅਣਜਾਣੇ 'ਚ ਬਣਾ ਕੇ ਪਾਤੀ। ਉਹੀ ਪ੍ਰਸ਼ਾਸਨ ਉਹੀ ਪ੍ਰਸ਼ਾਸਨ ਨੇ ਸਾਡੇ ਦੇ ਪਰਚਾ ਕਰਨ ਦਾ ਆਰਡਰ ਬੈਠੇ ਨੇ ਦੇ ਦੇਣਾ ਉਹਨਾਂ ਨੇ।
ਇਹ ਆਰਡਰ ਤਾਂ ਹੋ ਜਾਂਦਾ, ਤੁਸੀਂ ਕੁੱਤੇ ਨੂੰ ਮਾਰਦੇ ਹੋ, ਤੁਹਾਡੇ ਤੇ ਜਦੀ ਪਰਚਾ ਹੋ ਜਾਂਦਾ ਹਾਂ।
ਹੁੰਦਾ ਨਾ। ਕੁੱਤਿਆਂ ਨੇ ਬੱਚੇ ਨੂੰ ਮਾਰਤਾ, ਜੇ ਉਹਨੂੰ ਮਾਰ ਨਹੀਂ ਸਕਦੇ ਫਿਰ ਕੁੱਤੇ ਨੂੰ ਜੇਲ੍ਹ ਭੇਜ ਦੇਣੀ ਯਾਰ।
ਹਾਂ, ਜੇ ਅਸੀਂ ਮਾਰ ਨਹੀਂ ਸਕਦੇ।
ਜੇ ਤੁਸੀਂ ਮਾਰ ਨਹੀਂ ਸਕਦੇ ਯਾਰ, ਇਹ ਜਿਹਾ ਫੜ ਫੜੋ ਉਹਨਾਂ ਤੇ ਕੀ ਫਿਰ ਇਹਦਾ ਮਤਲਬ ਫਿਰ ਉਹਨਾਂ ਤੇ ਐਫ ਆਈ ਆਰ ਕੱਟੋਗੇ ਕੁੱਤਿਆਂ ਦੇ ਉੱਤੇ? ਕੀ ਉਹਨਾਂ ਤੁਸੀਂ ਫਾਂਸੀ ਲਾਵੋਗੇ? ਤੁਸੀਂ ਉਹਨਾਂ ਨੂੰ ਕੀ ਕਰੋਗੇ? ਤੁਹਾਡੇ ਕੋਲ ਹੱਲ ਕੀ ਹੈ ਯਾਰ?
ਆਪਾਂ ਧਰਨਾ ਕਦੋਂ ਚੱਕਾਂਗੇ ਜੀ?
ਜਿੰਨਾ ਚਿਰ ਆਰਡਰ ਨਹੀਂ ਦਿੰਦੇ
ਸੀਗੇ ਉਦੋਂ ਨਸਬੰਦੀ ਕਰਕੇ
ਆਰਡਰ ਲੈ ਕੇ ਹਟਾਂਗੇ। ਹਰ ਹਰ ਕਾਨੂੰਨ ਜੇ ਕੋਈ ਬਣਿਆ ਵਾ ਉਹਦਾ ਬਦਲ ਰੱਖਿਆ ਹੁੰਦਾ ਵਾ।
ਠੀਕ ਆ।
ਮੈਂ ਕਰ
ਹਰ ਜੇ ਮੰਨ ਲਓ ਆਪਾਂ ਇੱਕ ਕ੍ਰਿਮੀਨਲ ਬੰਦੇ ਦੀ ਗੱਲ ਕਰਦੇ ਆ, ਇੱਕ ਬੰਦਾ ਕ੍ਰਾਈਮ ਕਰਦਾ ਕ੍ਰਾਈਮ ਕਰਦਾ ਜਿਹੜਾ ਪ੍ਰਸ਼ਾਸਨ, ਜਿਹੜੀ ਅਫਸਰਸ਼ਾਹੀ, ਇਹ ਆਏ ਦਰ ਆਪਾਂ ਦੇਖਦੇ ਆ ਕਿ ਬੰਦੇ ਨੇ ਐਨਕਾਊਂਟਰ ਕਰਕੇ ਡੈਥ ਹੋ ਗਈ ਜੀ, ਉਹ ਵੀ ਕੋਈ ਆਰਡਰ ਦਿੰਦਾ ਹੀ ਆ ਨਾ।
ਹੂੰ।
ਉਹ ਇਸ ਕਰਕੇ ਉਹ ਹੁੰਦੇ ਆ ਵੀ ਅਗਲਾ ਕਹਿੰਦਾ ਯਾਰ ਮਨੁੱਖਾਂ ਨੂੰ ਖਤਰਾ ਵੀ ਇਹ ਸਮਾਜ ਅਨਸਰ ਆ ਜਾਂ ਕਿਸੇ ਦੀ ਕਿਸੇ ਤੇ ਕੋਈ ਹਮਲਾ ਕਰ ਲਿਆ, ਕੋਈ ਕੁਝ ਵੀ ਹੋ ਗਿਆ, ਵਾਰਦਾਤ ਕਰਤੀ ਜੀ, ਕਿਸੇ ਬੰਦੇ ਦਾ ਕਤਲ ਕਰਤਾ ਜੀ, ਉਹ ਕੀ ਆ? ਉਹ ਵੀ ਸਿਰਫ ਮਨੁੱਖਤਾ ਨੂੰ ਆਪਾਂ ਬਚਾਉਣ ਦੇ ਲਈ, ਬੰਦੇ ਨੂੰ ਬਚਾਉਣ ਦੇ ਲਈ ਜਾਂ ਲੋਕਾਂ ਦੇ ਬਚਾਉਣ ਦੇ ਲਈ ਉਹ ਆਰਡਰ ਦਿੰਦੇ ਆ।
ਆ ਬਾਰਡਰਾਂ ਤੇ ਵੀ ਆਪਣੇ ਚਾਹੇ ਸਿਪਾਹੀ ਲਾ ਲਓ, ਚਾਹੇ ਵਿਰੋਧੀਆਂ ਦੇ ਲਾ ਲਓ, ਗੋਲੀ ਚਲਾ ਕੇ ਆਪਾਂ ਇੱਕ ਦੂਜੇ ਨੂੰ ਮਾਰਦੇ ਹੀ ਆ।
ਹੋ ਗਏ ਨਾ।
ਉਦੋਂ ਵੀ ਆਪਾਂ ਇੱਕ ਤਰ੍ਹਾਂ ਦੇ ਦੋਸ਼ੀ ਹੀ ਆ, ਚਾਹੇ ਮੰਨੋ ਚਾਹੇ ਨਾ ਮੰਨੋ, ਆਪਾਂ ਆਪਾਂ ਇੱਕ ਇਨਸਾਨ ਦੀ ਜਾਨ ਲੈ ਰਹੇ ਆ, ਚਾਹੇ ਕੋਈ ਵੀ ਆ ਉਹ, ਉਦੋਂ ਆਪਾਂ ਸਹੀ ਆ।
ਸਮਾਜ ਲਈ ਕਰਦੇ ਆ ਨਾ, ਸਮਾਜ ਲਈ ਆਰਡਰ ਦੇ ਸਕਦੇ ਆ। ਉਦੋਂ ਆਪਾਂ ਉਹੀ ਗੱਲ ਹੋ ਗਈ ਨਾ। ਹੁਣ ਜਾਨਵਰ ਆ, ਇੱਥੇ ਤਾਂ ਤਰਸ ਕਰ ਲੈਂਦੇ। ਮੈਂ ਦੇਖੋ ਗੁੱਸਾ ਨਾ ਕਰਿਓ, ਆਪਣੇ ਪਿੰਡਾਂ ਦੇ ਵਿੱਚ ਬੜੇ ਬੰਦੇ ਹੁੰਦੇ ਆ।
ਹੂੰ
ਜੇ ਆਪਾਂ ਇੱਥੇ ਬੈਠੇ ਆ, ਚਲੋ ਬੈਠੇ ਜਿਹੜੇ ਹੈਗੇ ਆ, ਅੱਜ ਜਾ ਕੇ ਅਸੀਂ ਜਾ ਕੇ ਕੁੱਤੇ ਨੂੰ ਅਸੀਂ ਮਾਰਨ ਲੱਗ ਗਏ।
ਹੂੰ।
ਪਹਿਲੀ ਗੱਲ ਆ, ਕੁਛ ਇਹੋ ਜਿਹੇ ਸਮਝਦਾਰ ਤੇ ਸਿਆਣੇ, ਆਪਾਂ ਕਹਿੰਦੇ ਬਹੁਤੇ ਸਿਆਣੇ ਸਲਾਹਾਂ ਦੇਣ ਲੱਗ ਜਾ ਨਾ ਜੀ ਇਹ ਦਰਵੇਸ਼ ਆ, ਇਹ ਦਰਵੇਸ਼ ਆ, ਤੁਹਾਨੂੰ ਪਿੰਡ ਦੇ ਰੋਕਣ ਲੱਗ ਜਾਂਦੇ ਆ।
ਹੂੰ
ਉਹ ਕਹਿਣਗੇ ਸਾਡੇ ਰੋਟੀ, ਅਸੀਂ ਤਾਂ ਇਹਨੂੰ ਰੋਟੀ ਪਾਉਣੇ ਅਸੀਂ ਇਹਨੂੰ, ਇਹ ਤਾਂ ਸਾਡੇ ਦਰ ਮੂਹਰੇ ਰੋਟੀ ਖਾਂਦਾ, ਇਹ ਤਾਂ ਸਾਡਾ ਨਿੱਕਾ ਹੁੰਦਾ ਪਾਲਿਆ ਪਿਆ।
ਹੂੰ
ਜਦੋਂ ਕਾਨੂੰਨ ਆਰਡਰ ਦੇਊਗਾ, ਕਾਨੂੰਨ ਪ੍ਰਸ਼ਾਸਨ ਨੂੰ ਇਹ ਚਾਹੀਦਾ, ਲੁਧਿਆਣੇ ਦੇ ਵਿੱਚ ਅਸੀਂ ਤਾਂ ਮੰਗ ਕਰਦੇ ਹਾਂ ਕਿ ਇਹ ਇਕੱਲੇ ਹਸਨਵਰ ਭਨੋੜ ਨੂੰ ਨਹੀਂ, ਉਹਨਾਂ ਨੂੰ ਇਹ ਆਰਡਰ ਰਿਟਨ ਦੇ ਵਿੱਚ ਜਾਰੀ ਕਰਨ ਕਿ ਪੰਚਾਇਤ ਜੇਕਰ ਉਹਨੂੰ ਲੱਗਦਾ ਕੋਈ ਜਾਨਵਰ ਜਿਹੜਾ ਕੋਈ ਇਹੋ ਜਿਹਾ ਕੁੱਤਾ ਵਾ ਜਿਹੜੇ ਆਦਮਖੋਰ ਹੋ ਗਏ, ਨੁਕਸਾਨ ਕਰ ਰਹੇ ਆ, ਯਾਰ ਨੁਕਸਾਨ ਤਾਂ ਪਸ਼ੂ ਦਾ ਵੀ ਆ ਵਿਚਾਰੇ ਦਾ, ਆਪਣੇ ਪਾਲਤੂ ਪਸ਼ੂ ਬੰਨੇ ਵੇ ਆ ਘਰਾਂ ਦੇ ਵਿੱਚ ਵਾ, ਜਿਹੜੇ ਇਹੋ ਜਿਹੇ ਹੋ ਗਏ ਆਪਾਂ ਬਾਹਰ ਖੇਤਾਂ 'ਚ ਬੰਨ ਦਿੰਦੇ ਆ ਯਾਰ, ਉਹਨਾਂ ਦਾ ਵੀ
ਬਿਲਕੁਲ। ਨਹੀਂ, ਅਸੀਂ ਜਦੋਂ ਛੋਟੀ ਉਮਰ 'ਚ ਸੀ, ਚੌਥੀ ਪੰਜਵੀਂ ਕਲਾਸ 'ਚ ਪੜ੍ਹਦੇ ਸੀ, ਦੇਖਿਆ ਸੀ ਚੁਰਾਸੀ ਪਚਾਸੀ ਜਦੋਂ ਪੰਚਾਇਤ ਅ, ਪੰਚਾਇਤ ਖੁਦ ਉਹ ਮਤਲਬ ਜ਼ਹਿਰ ਵਾਲੀਆਂ ਗੋਲੀਆਂ ਦੇ ਕੇ ਕੁੱਤਿਆਂ ਨੂੰ ਮਾਰਦੇ ਸੀ ਤੇ ਕੁੱਤੇ ਚੱਕ ਕੇ ਸਿੱਟੇ ਜਾਂਦੇ ਸੀ ਬਕਾਇਦਾ।
ਲੈ ਜਾਂਦੇ ਸੀ,
ਇਹੀ ਮੰਗ ਆ ਸਾਡੀ।
ਗੋਲੀਆਂ ਦੇ ਕੇ ਮਾਰ ਕੇ
ਮਾਰੇ ਜਾਂਦੇ ਸੀ, ਪਰ ਹੁਣ ਨਹੀਂ।
ਪੰਚਾਇਤਾਂ ਨੂੰ ਅਧਿਕਾਰ ਦੇ ਦੇਣ ਯਾਰ।
ਐ ਨਹੀਂ, ਮੈਂ ਇਲੈਕਟਰ ਤੇ ਡਰਦਾ ਨਾ।
ਹਾਂ, ਉਹ ਆਪਦਾ ਆਪਦਾ ਅਧਿਕਾਰ ਦੇਣ ਪ੍ਰਸ਼ਾ- ਪ੍ਰਸ਼ਾਸਨ ਦਾ ਜਿਹੜਾ ਕਹਿਣ ਵੀ ਜੇ ਆਦਮਖੋਰ ਹੈਗੇ ਆ ਜਾਨਵਰ ਪਿੰਡਾਂ ਦੇ ਵਿੱਚ ਤਾਂ ਉਹ ਪੰਚਾਇਤ ਫੈਸਲਾ ਕਰੇ।
ਹੂੰ ਬਿਲਕੁਲ।
ਕੀ ਪੰਚਾਇਤ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਮਾਰਨਾ ਚਾਹੁੰਦੀ ਆ ਕੀ, ਜਾਂ ਜਿਹੜੇ ਕੁੱਤਿਆਂ ਦਾ ਵਾਧਾ ਹੋ ਰਿਹਾ, ਜਾਂ ਉਹ- ਜਿਵੇਂ ਹੁਣ ਮਹਿਕਮਾ ਬਣਿਆ ਪਿਆ ਕੁ- ਕੁੱਤਿਆਂ ਨੂੰ ਕਾਬੂ ਕਰਨ ਦਾ, ਉਹ ਤਨਖਾਹਾਂ ਲੈਣ ਨੂੰ ਹੀ ਆ।
ਹੂੰ। ਹੂੰ
ਹਰ ਰੋਜ਼ ਤੁਸੀਂ ਦੇਖ ਲਓ ਕਿੰਨਾ ਵਾਧਾ ਇਹਨਾਂ ਦਾ ਯਾਰ, ਕੋਈ ਨਾ ਕੋਈ ਤਾਂ ਇਹਨਾਂ ਨੂੰ ਹੱਲ ਕਰਨਾ ਪੈਣਾ।